ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ। ਤਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਂ। ਤਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ ਟਲ ਟੁਲ ਜੰਮਣ ਹਾਰ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੌ ਹੁੱਲਾ, ਦਿਨ ਥੋਰੜੇ ਥਕੇ ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਂ। ਹਮ ਪੀ ਵੰਜਾਂ ਡੂਮਣੀ ਰੋਵਾਂ ਚੀਣੀ ਵਾਂ। ਪਰਮ ਸਤਿਕਾਰਯੋਗ ਗੱਜ ਵੱਜ ਕੇ ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸੱਜਣੇ ਰੰਗਲ ਦੀ ਯਾਦ ਵਿੱਚ ਜੁੜੇ ਹਾਂ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਇਆ, ਜਿਹੜੇ ਕਿ ਜਿਨ੍ਹਾਂ ਨੇ ਆਪਣੇ ਪਿਆਰੇ ਸ਼ਬਦਾਂ ਨਾਲ ਸਾਰੀਆਂ ਸੰਗਤਾਂ ਨੂੰ, ਸਾਰੇ ਗੁਰਸਿੱਖਾਂ ਨੂੰ ਮੋਹਿਆ ਹੋਇਆ ਸੀ। ਭਾਵੇਂ ਸਾਧ ਸੰਗਤ ਜੀ ਦਿਲੀ ਪ੍ਰੇਮ ਸਾਡਾ ਬਹੁਤ ਜ਼ਿਆਦਾ ਸੀ, ਕੋਈ ਕਹਿਣ ਕਥਨ ਦੀ ਗੱਲ ਨਹੀਂ, ਸੰਸਕਾਰ ਤੋਂ ਵੀ ਪਹਿਲਾਂ ਹੀ ਜਾਣਾ ਪੈ ਗਿਆ। ਉਸੇ ਦਿਨ ਤੋਂ ਹੀ ਸਾਧ ਸੰਗਤ ਜੀ ਮੰਜੇ ਤੇ ਸਮਝੋ ਮਹਾਂਪੁਰਸ਼ਾਂ ਦੇ ਅਸਥਾਨ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਟਰਸਟ ਤੋਂ ਡਿਊਟੀ ਲੱਗੀ ਹੈ ਕਾਦਰਾਬਾਦ, ਉੱਥੇ ਦਰਬਾਰ ਸਾਹਿਬ ਦਾ ਨੀਂਹ ਲੈਂਟਰ ਪੈਣਾ ਸੀ, ਉਸ ਕਰਕੇ ਜਾਣਾ ਪੈ ਗਿਆ। ਜਥੇਦਾਰ ਸਾਹਿਬ ਨੂੰ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਚਲੇ ਗਏ ਸੀ। ਸੋ ਇਹੀ ਕੁਛ ਕਹਿ ਸਕਦੇ ਹਾਂ, ਕਿਉਂਕਿ ਸਵੇਰ ਤੋਂ ਹੀ ਆਪਾਂ ਸਾਰੇ ਗੁਰਸਿੱਖਾਂ ਤੋਂ, ਸਾਰੇ ਮਹਾਂਪੁਰਸ਼ਾਂ ਤੋਂ ਆਪਾਂ ਇਹੀ ਸੁਣਦੇ ਆ ਰਹੇ ਹਾਂ। ਉਹਨਾਂ ਦੀ ਬਾਬਤ ਇੱਕੋ ਹੀ ਧਾਰਨਾ ਪੜ੍ਹਨੀ ਹੈ। ਤੁਸ ਜੀ ਸੇਵਾ ਵੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਅਲੌਰਾਂ ਸਾਹਿਬ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ ਬਾਬਾ ਭਗਵੰਤ ਸਿੰਘ ਜੀ ਦੱਸਦੇ ਹੁੰਦੇ ਸੀ ਆਪ ਕਿ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ, ਉਹਨਾਂ ਤੋਂ ਕੀਰਤਨ ਸੁਣ ਕੇ, ਉਹਨਾਂ ਦੇ ਬਚਨਾਂ ਦੁਆਰਾ ਹੀ ਇੱਥੇ ਪਹੁੰਚੇ ਹਾਂ। ਸਾਧ ਸੰਗਤ ਜੀ, ਇਹ ਉਹਨਾਂ ਸਤਿਪੁਰਸ਼ਾਂ ਦੀ ਹੀ ਕਿਰਪਾ ਹੈ। ਸੋ ਆਓ ਆ ਇੱਕੋ ਹੀ ਧਾਰਨਾ ਪੜ੍ਹ ਕੇ ਉਹਨਾਂ ਦੀ ਯਾਦ ਵਿੱਚ ਆਪਾਂ ਫਤਿਹ ਬੁਲਾਵਾਂਗੇ ਜੀ। ਇਹੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਆਪਣੇ ਵੱਲੋਂ ਆਪਾਂ ਕਹਿ ਸਕਦੇ ਹਾਂ।
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਚਲੇ ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ, ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਜੀ ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ, ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਜੀ ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ, ਛੋੜ ਚਲੇ ਘਰ ਬਾਰ ਜੋਗੀ,
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ, ਛੋੜ ਚਲੇ, ਛੋੜ ਚਲੇ ਘਰ ਬਾਰ ਜੋਗੀ ਛੋੜ ਚਲੇ।
ਮਿਰਤ ਮੰਡਲ ਜਗ ਸਾਜਿਆ ਜਿਉ ਬਾਲੂ ਘਰ ਬਾਰ, ਬਿਨ ਸਤਬਾਰ ਨਾ ਲੱਗਈ ਜਿਉ ਕਾਗਦ ਬੁੰਦਾਰ। ਸੁਨ ਮੇਰੀ ਮਨਸਾ ਮਨੈ ਮਾਹੇ ਸਤ ਦੇਖ ਵਿਚਾਰ, ਸਿੱਧ ਸਾਧਕ ਜੋਗੀ ਗਿਰਹੀ ਜੋਗੀ ਤਜ ਗਏ ਘਰ ਬਾਰ।